ਕਈ ਵਾਰ ਖੜ੍ਹੇ ਹੁੰਦੇ ਆ ਨਾ, ਉਹ ਪਿੱਛੇ ਇੱਦਾਂ ਲੱਗਦੇ ਨੇ ਕਿ ਮਤਲਬ ਕੀ ਹੋ ਰਿਹਾ, ਬੱਸ ਹੈ, ਤੁਸੀਂ ਸਿੱਧੀ ਤਰ੍ਹਾਂ ਬੈਠ ਖੜ੍ਹੇ ਹੋਵੋ।
ਵੱਡੀ ਉਮਰ ਦੇ।
ਵੱਡੀ ਉਮਰ ਦੇ।
ਬੱਸਾਂ ਅਨਸੇਫ ਹੈ ਫਿਰ?
ਕਿਤੇ ਨਾ ਕਿਤੇ ਹੈਗੀ ਹੈ। ਮੁੰਡੇ ਸਹੀ ਹੈ, ਮੁੰਡੇ ਬਹੁਤ ਅੱਛੇ ਹੈ, ਪਰ ਆਦਮੀ 40+ ਅੰਕਲਸ ਬਿਲਕੁਲ ਅੱਛੇ ਨਹੀਂ ਹੈਗੇ।
ਮੁੰਡੇ ਸਹੀ ਹੈ, ਅੰਕਲਸ।
ਮਤਲਬ ਉਹਨਾਂ ਨਾਲ ਤਾਂ ਬੈਠਣਾ ਵੀ ਆਉਂਦਾ ਕਿ ਯਾਰ ਅਸੀਂ ਖੜ੍ਹੇ ਰਹਿੰਦੇ ਹਾਂ।
ਜੌਬ ਦਾ ਕੋਈ ਮਾੜਾ experience?
ਬੌਸ ਨੂੰ ਕੀ ਚਾਹੀਦਾ ਹੁੰਦਾ ਕਿ ਯਾਰ ਇਹ ਮੇਰੇ ਨਾਲ ਫਲਰਟ ਕਰ ਲੇ।
ਕੈਮ ਮਿਲਦੇ ਆ ਬੰਦੇ?
ਸਰ ਬਹੁਤ ਮਿਲਦੇ। ਉਹਨੂੰ ਐਂ ਸੀ ਕਿ ਮੇਰੇ ਨਾਲ ਇਹ ਫੋਨ 'ਤੇ ਗੱਲਾਂ ਕਰੇ, ਉਹ ਵੀ ਮੇਰੇ ਤੋਂ ਵੱਡਾ, ਮੈਰਿਡ ਹੋ ਤੁਸੀਂ, ਖੁਦ ਨੂੰ ਸ਼ਰਮ ਆਉਣੀ ਚਾਹੀਦੀ ਕਿ ਮੈਂ ਤੁਹਾਡੇ ਤੋਂ ਇੰਨੀ ਛੋਟੀ ਹਾਂ ਅਤੇ ਤੁਸੀਂ ਮੇਰੇ ਨਾਲ, ਔਰ ਉਹਨੇ ਫਾਲਤੂ ਦੀਆਂ ਗੱਲਾਂ ਬਣਾਉਣੀ।
ਔਰ ਇੰਟੈਂਸ਼ਨ ਕਲੀਅਰ ਉਹਦੀਆਂ ਸਮਝ ਆ ਰਹੀਆਂ ਸੀ ਤੁਹਾਨੂੰ।
ਸਾਰਾ ਕਲੀਅਰ ਸੀਗਾ। ਬੰਦੇ ਨੂੰ ਖੁਦ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਹਾਡੇ ਘਰ ਧੀਆਂ ਹੈਗੀਆਂ ਅਤੇ ਤੁਸੀਂ ਕਿਸੇ ਦੀ ਧੀਆਂ 'ਤੇ ਨਜ਼ਰ ਰੱਖ ਰਹੇ ਹੋ। ਤਾਂ ਮੈਂ ਬਾਅਦ 'ਚੋਂ ਜਦੋਂ ਮੈਂ ਜੋਬ ਛੱਡੀ ਮੈਨੇ, ਉਸ ਤੋਂ ਬਾਅਦ ਮੈਂ ਮੰਮਾ ਨਾਲ ਗੱਲ ਕੀਤੀ ਸੀ ਕਿ ਮੰਮਾ ਉਹ ਬੰਦਾ ਨਹੀਂ ਸਹੀ ਸੀ, ਮੈਂ ਇਸ ਕਰਕੇ।
ਪੇਰੈਂਟਸ ਨੂੰ ਨਹੀਂ ਦੱਸਿਆ ਕਦੇ ਵੀ ਇਹ ਬੰਦੇ ਦਾ ਇਹ ਸੋਚ ਹੈ ਇਹ? ਇਹ ਕੁੜੀਆਂ ਚੁੱਪ ਕਿਉਂ ਰਹਿੰਦੀਆਂ, ਦੱਸਦੀਆਂ ਕਿਉਂ ਨਹੀਂ?
ਉਹਨੇ ਮੈਨੂੰ ਬਾਅਦ 'ਚੋਂ ਵੀ ਤੰਗ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੌਬ ਛੱਡਣ ਤੋਂ ਬਾਅਦ ਵੀ?
ਜੋਬ ਛੱਡਣ ਤੋਂ ਬਾਅਦ ਵੀ।
ਭਰਾ ਕਿੰਨੇ ਜ਼ਰੂਰੀ ਹੁੰਦੇ ਆ?
ਬਹੁਤ ਜ਼ਰੂਰੀ ਹੁੰਦੇ ਆ, ਮੇਰੇ ਅਕੋਰਡਿੰਗ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਮਤਲਬ ਜੇ ਕੋਈ ਮੁੰਡਾ ਸਾਡੇ ਵੱਲ ਦੇਖ ਰਿਹਾ ਨਾ, ਉਹਨੇ ਘੂਰ ਦੇਣਾ। ਮਤਲਬ ਬ੍ਰਦਰ ਕਿਤੇ ਨਾ ਕਿਤੇ ਬਹੁਤ ਇੰਪੋਰਟੈਂਟ ਹੁੰਦਾ life 'ਚ। ਜਦੋਂ ਮੇਰਾ ਬ੍ਰਦਰ ਹੋਇਆ, ਅਲੱਗ ਹੀ ਫੀਲਿੰਗ ਸੀਗੀ ਕਿ ਮੇਰਾ ਖੁਦ ਦਾ ਬ੍ਰਦਰ ਆਇਆ ਅਤੇ ਮੈਂ ਮਤਲਬ ਮੈਂ ਆਪਣੇ ਭਰਾ ਨੂੰ ਰੱਖੜੀ ਬੰਨ੍ਹੀ ਹੈ। ਸਿਸਟਰ ਨੇ ਆਪਣੀ ਕਲਾਸ, ਮੈਂ ਆਪਣੀ ਕਲਾਸ, ਪੂਰੇ ਸਕੂਲ ਦੇ ਵਿੱਚ ਟੀਚਰਸ ਨੂੰ ਮਿਠਾਈ ਵੰਡੀ ਸੀਗੀ ਕਿ ਨਹੀਂ ਮੇਰਾ ਬ੍ਰਦਰ ਹੋਇਆ, ਅਸੀਂ ਤੁਹਾਨੂੰ ਮਤਲਬ ਆਪਣੇ ਵੱਲੋਂ ਸੈਲੀਬ੍ਰੇਟ ਕੀਤਾ ਸੀਗਾ।
ਹਾਂ, Punjab 'ਚ ਕੁੜੀਆਂ ਦੇ ਨੌਕਰੀ ਕਰਨ ਦਾ, ਕੰਮ ਕਰਨ ਦਾ ਕਲਚਰ ਪਿਛਲੇ 1-1.5 ਦਹਾਕੇ ਤੋਂ ਵਧਿਆ। ਇਸ ਤੋਂ ਪਹਿਲਾਂ ਔਰਤਾਂ ਸਟਰਗਲ ਕਰਦੀਆਂ ਰਹੀਆਂ। ਸਾਡੀ ਸੁਸਾਇਟੀ ਦੇ ਵਿੱਚ ਕੁੜੀਆਂ ਦਾ ਬਾਹਰ ਕੰਮ ਤੇ ਜਾਣਾ, ਪੈਸਾ ਕਮਾਉਣਾ, ਬਰਾਬਰਤਾ, ਇਹ ਬਹੁਤ ਵੱਡਾ ਟੈਬੂ ਸੀ ਔਰ ਹੁਣ ਮੌਜੂਦਾ ਸਮਾਜ ਇਸ ਗੱਲ ਦੇ ਵਿੱਚ ਬਹੁਤ ਅੱਗੇ ਨਿਕਲਿਆ। ਮਾਡਰਨ ਸੁਸਾਇਟੀ ਜਿਵੇਂ ਜਿਵੇਂ ਅਸੀਂ ਮਾਈਗ੍ਰੇਟ ਹੁੰਦੇ ਗਏ, ਅਸੀਂ ਬਾਹਰਲਾ ਵੈਸਟਰਨ ਥਾਟ ਚੋਂ ਇੱਕ ਚੰਗੀ ਚੀਜ਼ ਇਹ ਵੀ ਚੱਕ ਕੇ ਲਿਆਂਦੀ ਕਿ ਕੁੜੀਆਂ ਨੂੰ ਉਹ ਆਜ਼ਾਦੀ ਦਿੱਤੀ ਕਿ ਉਹ ਕੰਮ ਕਰ ਸਕਣ। ਅੱਜ ਸਾਡੇ ਵਾਲੇ ਦੇ ਇਸ ਐਪੀਸੋਡ ਦੇ ਵਿੱਚ ਮੇਰੀ ਇੱਕ ਐਸੀ ਕੁਲੀਗ ਦੇ ਨਾਲ ਗੱਲਬਾਤ ਕਰਾਉਂਗਾ ਜੋ ਇਸ ਟੈਬੂ ਨੂੰ ਤੋੜ ਕੇ nabha ਵਰਗੇ ਸ਼ਹਿਰ ਤੋਂ ਉੱਠ ਕੇ patiala ਜੌਬ ਕਰਨ ਆਉਂਦੀ ਹੈ, ਦਿਨ ਰਾਤ ਮਿਹਨਤ ਕਰਦੀ ਹੈ ਕੁੜੀ ਔਰ ਆਪਣੀ ਸਕਿੱਲ ਦੇ ਨਾਲ ਅੱਗੇ ਵਧ ਰਹੀ ਹੈ। ਗੱਲਬਾਤ ਕਰਦੇ ਹਾਂ dimple sachdeva. ਬਹੁਤ ਸਵਾਗਤ ਹੈ ਡਿੰਪਲ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ ਲੱਗਦਾ ਜਦੋਂ ਪਹਿਲੇ ਦਿਨ ਜੌਬ ਦੀ ਘਰੇ ਗੱਲ ਕੀਤੀ ਸੀ ਵੀ ਮੈਂ ਜੌਬ ਕਰਨੀ ਹੈ, ਅਲਾਓ ਕੀਤਾ ਪੇਰੈਂਟਸ ਨੇ?
ਸਰ ਮੇਰੀ ਫੈਮਿਲੀ ਨੇ ਸ਼ੁਰੂ ਤੋਂ ਹੀ ਸਪੋਰਟ ਕੀਤਾ ਮੈਨੂੰ ਜੋਬ ਲਈ।
ਮਤਲਬ ਉਹਨਾਂ ਨੇ ਕਦੀ ਨਹੀਂ ਰੋਕਿਆ ਕਿ ਤੁਸੀਂ ਜੋਬ ਨਹੀਂ ਕਰਨੀ। ਮੈਂ ਆਪਣੀ ਸਟੱਡੀਜ਼ ਦੇ ਨਾਲ ਜੋਬ ਸਟਾਰਟ ਕੀਤੀ ਸੀ 2019 ਤੋਂ।
ਹੂੰ
ਅਤੇ ਮਤਲਬ ਮੇਰੇ ਮੰਮਾ ਦਾ ਹਮੇਸ਼ਾ ਰਿਹਾ ਕਿ ਤੁਸੀਂ ਬਾਹਰ ਜਾਓ, ਜੋਬ ਕਰੋ, ਕਿਉਂਕਿ ਆਪਣੇ ਛੋਟੇ ਸ਼ਹਿਰਾਂ 'ਚ ਅਸੀਂ ਸ਼ੁਰੂ ਤੋਂ ਰਹਿ ਰਹੇ ਹਾਂ ਤਾਂ ਉੱਥੇ ਕੁਛ ਵੀ ਹੈ ਨਹੀਂ ਗਾ। ਮੇਰੀ ਮੰਮਾ ਨੂੰ ਹਮੇਸ਼ਾ ਸੀਗਾ ਕਿ ਅਸੀਂ ਆਊਟ ਆਫ ਕੰਟਰੀ ਵੀ ਚਲੇ ਜਾਈਏ, ਉਹਨਾਂ ਨੂੰ ਅੱਜ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਪਟਿਆਲੇ ਜੋਬ ਕਰਦੀ ਹਾਂ, ਜੇ ਮੈਨੂੰ chandigarh ਓਪਰਚੁਨਿਟੀ ਮਿਲੀ ਤਾਂ ਮੈਂ ਪਹਿਲਾਂ chandigarh ਵੀ ਕੀਤੀ ਹੈ ਜੋਬ।
ਹੂੰ
ਇਹ ਚਲੋ ਪਟਿਆਲੇ ਵੀ ਮੈਨੂੰ ਹੁਣ ਅੱਛੀ ਜੋਬ ਮਿਲੀ ਹੋਈ ਹੈ। ਤਾਂ ਮਤਲਬ ਪੇਰੈਂਟਸ ਨੇ ਹਮੇਸ਼ਾ ਹੀ ਸਪੋਰਟ ਕੀਤੀ ਹੈ ਜੋਬ ਨੂੰ, ਕਦੀ ਵੀ ਐਂ ਨਹੀਂ ਕਿਹਾ ਕਿ ਤੁਸੀਂ ਜੋਬ ਨਹੀਂ ਕਰਨੀ। ਮੇਰੇ ਫਾਦਰ ਵੀ, ਮੇਰੇ ਮਦਰ, ਇਨਫੈਕਟ ਮੇਰੇ ਦਾਦੀ ਮਾਂ ਮਤਲਬ ਸੀਗੇ ਤਾਂ ਉਹ ਪੁਰਾਣੀ ਸੋਚ ਵਾਲੇ ਹੀ, ਪਰ ਉਹਨਾਂ ਨੇ ਸ਼ੁਰੂ ਤੋਂ ਹੀ ਕਿਹਾ ਕਿ ਬਾਹਰ ਪੜ੍ਹਾਓ ਕੁੜੀਆਂ ਨੂੰ, ਆਪਣੇ ਸ਼ਹਿਰ 'ਚ ਨਹੀਂ। ਜਦ ਤੱਕ ਬੱਚੇ ਬਾਹਰ ਨਹੀਂ ਨਿਕਲਣਗੇ ਤਦ ਤੱਕ ਉਹਨਾਂ ਨੂੰ ਕੁਛ ਨਹੀਂ ਪਤਾ ਚੱਲਣਾ।
ਤਾਂ ਤੁਹਾਨੂੰ ਲੱਗਦਾ ਕਿ ਤੁਹਾਡੀ ਸੁਸਾਇਟੀ, ਤੁਹਾਡੇ ਅਰਾਊਂਡ ਜਿਹੜੇ ਲੋਕ ਨੇ, ਉਹ ਐਕਸੈਪਟ ਕਰਦੇ ਆ ਹੁਣ ਕਿ it's okay, ਕੁੜੀਆਂ ਬਾਹਰ ਜਾ ਰਹੀਆਂ, ਨੌਕਰੀ ਕਰ ਰਹੀਆਂ, ਚੰਗੀ ਗੱਲ ਹੈ?
ਹਾਂਜੀ ਸਰ, ਮਤਲਬ ਮੇਰੇ ਨੇਬਰਸ 'ਚ ਵੀ ਹੈ, ਉਹਨਾਂ ਦੇ ਬੱਚੇ ਵੀ ਜੋਬ ਕਰਦੇ, ਈਵਨ ਗੌਰਮੈਂਟ jobs ਵੀ ਹੈ, ਹੁਣ ਬਾਹਰ ਵੀ ਚਲੇ ਗਏ। ਅੱਜ ਕੱਲ੍ਹ ਬੱਚੇ ਹਰ ਕੋਈ ਡੇਲੀ ਬੇਸਿਸ 'ਤੇ ਬੱਚੇ ਬਾਹਰ ਜਾ ਰਹੇ ਹੈ। ਮਤਲਬ ਸਾਰੇ ਮੇਰੀ ਫੈਮਿਲੀ ਹੋ ਗਈ ਜਾਂ ਮੇਰੇ ਨੇਬਰਸ ਹੈ, ਸਾਰੇ ਹੀ ਸਪੋਰਟ ਕਰਦੇ ਆ ਇਸ ਚੀਜ਼ ਨੂੰ। ਹਰੇਕ ਨੂੰ ਹੁੰਦਾ ਕਿ ਕੁੜੀਆਂ ਅੱਗੇ ਵਧਣ ਮੁੰਡਿਆਂ ਨਾਲੋਂ ਵੀ। ਮਤਲਬ ਪਹਿਲਾਂ ਹੁੰਦਾ ਸੀਗਾ ਕਿ ਮੁੰਡੇ ਮੁੰਡੇ ਮੁੰਡੇ, ਹੁਣ ਇੱਦਾਂ ਦਾ ਸੁਸਾਇਟੀ 'ਚ ਇੱਦਾਂ ਦਾ ਮੇਰੇ ਅਕੋਰਡਿੰਗ ਨਹੀਂ ਰਿਹਾ।
ਹੂੰ
ਮਤਲਬ ਮੇਰੀ ਫੈਮਿਲੀ ਵੀ ਇਹੀ ਕਹਿੰਦੀ ਕਿ ਉਹਨਾਂ ਨੂੰ ਕੋਈ ਦਿੱਕਤ ਨਹੀਂ, ਚਾਹੇ ਕੋਈ ਕੁੜੀ ਹੈ ਕੋਈ ਮੁੰਡਾ ਹੈ, ਤੁਸੀਂ ਬਸ ਅੱਗੇ ਵਧੋ, ਕੰਮ ਕਰੋ ਜਿੰਨਾ ਤੁਸੀਂ ਕਰ ਆਪਣੇ ਪੈਰਾਂ 'ਤੇ ਸਟੈਂਡ ਹੋ।
ਹੂੰ ਤੁਸੀਂ ਕਦੇ ਪੁੱਛਿਆ ਨਹੀਂ ਵੀ ਜਦੋਂ ਤੁਸੀਂ ਪੈਦਾ ਹੋਏ ਸੀ ਮੰਮੀ ਰੋਏ ਤਾਂ ਨਹੀਂ ਸੀਗੇ ਘਰ ਦੇ?
ਮੇਰੇ ਸਿਸਟਰ ਮੇਰੇ ਤੋਂ ਵੱਡੇ ਨੇ, ਮਤਲਬ ਸੈਕਿੰਡ ਬੇਬੀ ਉਹਨਾਂ ਨੂੰ ਇਹ ਸੀਗਾ ਕਿ ਮੁੰਡਾ ਹੋ ਜਾਵੇ, ਅਤੇ ਮੇਰੇ ਦਾਦਾ ਜੀ ਉਦੋਂ ਦਾਦੀ ਮਾਂ ਨੂੰ ਸੀਗਾ ਕਿ ਸ਼ਾਇਦ ਮੁੰਡਾ ਹੋਏਗਾ, ਬਟ ਚਲੋ ਕੁੜੀ ਹੋਈ ਹੈ।
ਹਾਂ, ਮੁੰਡਾ ਹੋਊਗਾ।
ਦਾਦਾ ਜੀ ਕਹਿੰਦੇ ਕਿ ਮੇਰੀਆਂ ਖੁਦ ਦੀਆਂ ਚਾਰ ਕੁੜੀਆਂ ਏ, ਕਹਿੰਦੇ ਜੇ ਹੁਣ ਛੇਵੀਂ ਕੁੜੀ ਆ ਗਈ ਤਾਂ ਕੀ ਦਿੱਕਤ ਹੈ?
ਹੂੰ
ਕਹਿੰਦੇ ਮੈਂ ਇਹਨੂੰ ਮੁੰਡਿਆਂ, ਮਤਲਬ ਮੈਂ ਸਰ ਜਦ ਤੱਕ ਮੇਰਾ ਬ੍ਰਦਰ ਨਹੀਂ ਹੋਇਆ, 8 ਸਾਲ ਮੇਰੇ ਤੋਂ ਛੋਟਾ ਹੈ, ਮੈਨੂੰ ਮੁੰਡਿਆਂ ਵਾਂਗ ਹੀ ਰੱਖਿਆ ਉਹਨਾਂ ਨੇ। ਮੈਂ ਕਦੀ ਵੀ ਛੋਟੇ ਹੁੰਦੇ ਸਕਰਟ ਪਾ ਕੇ ਨਹੀਂ ਦੇਖੀ, ਹਮੇਸ਼ਾ ਮੁੰਡਿਆਂ ਦੀ ਤਰ੍ਹਾਂ ਪਤੰਗਾਂ ਉਡਾਉਣੀਆਂ, ਬੈਟ ਬੋਲ ਖੇਲਣੇ, ਬੋਏ ਕੱਟ ਰੱਖਿਆ ਹੋਇਆ ਸੀਗਾ।
ਹੂੰ
ਸੈਕਿੰਡ ਕਲਾਸ 'ਚ ਸੀ ਜਦੋਂ ਮੇਰਾ ਬ੍ਰਦਰ ਹੋਇਆ, ਉਸ ਤੋਂ ਬਾਅਦ ਮਤਲਬ ਮੈਨੂੰ ਕੁੜੀਆਂ ਦੀ ਤਰ੍ਹਾਂ ਟਰੀਟ ਕਰਨਾ ਸ਼ੁਰੂ ਕੀਤਾ।
ਹੂੰ
ਪਹਿਲਾਂ ਮੁੰਡਿਆਂ ਦੀ ਤਰ੍ਹਾਂ ਹੀ ਟਰੀਟ ਕਰਦੇ ਸੀਗੇ ਮੈਨੂੰ ਕਿ ਨਹੀਂ ਇਹ ਸਾਡਾ ਮੁੰਡਾ ਹੀ ਹੈ।
ਤੇ ਤੁਹਾਡਾ ਜੌਬ ਦਾ ਤਜਰਬਾ ਕੀ ਹੈ?
ਜੋਬ ਦਾ ਸਰ ਇੱਦਾਂ ਸੀਗਾ, ਮੈਂ PTC ਦੇ ਵਿੱਚ ਆਪਣੀ ਟ੍ਰੇਨਿੰਗ ਕੀਤੀ ਹੈ। ਉਸ ਤੋਂ ਬਾਅਦ ਮੈਨੂੰ IT company 'ਚ ਜੋਬ ਮਿਲੀ ਸੀ as a content writer.
ਹੂੰ
Job start ਕੀਤੀ, ਫਿਰ ਮੈਨੂੰ ਇਹ ਸੀ ਕਿ ਮੈਂ ਹੁਣ ਬੈਕ ਸਟੈਪ ਨਹੀਂ ਲੈਣਾ। ਫਿਰ ਮੇਰਾ ਫੋਰਨ ਦਾ ਵੀ ਬਣਿਆ ਸੀਗਾ, ਉਹ ਚਲੋ ਕਰੋਨਾ ਕਰਕੇ ਮੇਰਾ ਵਿੱਚ ਹੀ ਡਰੋਪ ਹੋ ਗਿਆ। ਹੁਣ ਮੈਨੂੰ ਇਹ ਹੈ ਕਿ ਜੋਬ ਚਾਹੇ ਇੰਡੀਆ 'ਚ ਹੈ ਚਾਹੇ ਬਾਹਰ, ਪਰ ਜੋਬ ਕਰਨੀ ਹੈ, ਆਪਣੇ ਪੈਰਾਂ 'ਤੇ ਹੀ ਸਟੈਂਡ ਰਹਿਣਾ। ਫੈਮਿਲੀ ਤੋਂ ਮੈਂ ਪੈਸੇ ਨਹੀਂ ਮੰਗ ਸਕਦੀ। ਮੈਂ ਪਿਛਲੇ 5-7 ਸਾਲ ਤੋਂ ਜੋਬ ਕਰ ਰਹੀ, ਮੈਂ ਅੱਜ ਤੱਕ ਕਦੀ ਫੈਮਿਲੀ ਤੋਂ ਪੈਸੇ ਨਹੀਂ ਮੰਗੇ ਕਿ ਮੈਨੂੰ ਕੋਈ ਚੀਜ਼ ਚਾਹੀਦੀ ਹੈ, ਚਾਹੇ ਮੈਂ ਥੋੜ੍ਹਾ ਕਮਾ ਰਹੀ ਹਾਂ ਚਾਹੇ ਜ਼ਿਆਦਾ, ਪਰ ਮੈਂ ਆਪਣੇ ਖਰਚੇ 'ਤੇ ਹੀ ਘੁੰਮਣ ਵੀ ਜਾਣਾ ਤਾਂ ਮੈਂ ਆਪਣੇ ਖਰਚੇ 'ਤੇ ਹੀ ਜਾਣਾ।
ਹੂੰ
ਫੈਮਿਲੀ ਨਹੀਂ, ਮੈਂ ਸਰ ਮੈਨੂੰ ਐਂ ਲੱਗਦਾ ਪਾਪਾ ਜੇ ਮੈਨੂੰ ਦੇ ਦੇਣ ਜਿਵੇਂ ਡੇਲੀ ਬੇਸਿਸ 'ਤੇ, ਮੈਂ ਹੁਣ ਤਾਂ ਚਲੋ ਕੁੜੀਆਂ ਦਾ ਫਰੀ ਹੈ, ਮੈਂ ਆਟੋ 'ਤੇ ਡੇਲੀ ਬੱਸ ਸਟੈਂਡ ਤੋਂ ਬੱਸ ਫ੍ਰੀ ਹੈ।
ਘਰੋਂ ਪੈਸੇ ਨਹੀਂ ਲਏ ਕਿੰਨੇ ਸਾਲ ਹੋ ਗਏ? ਮਤਲਬ ਬੱਸ ਫ੍ਰੀ ਹੈ ਤੁਸੀਂ ਕਹਿੰਦੇ ਹੋ। ਹਾਂ
ਆਟੋ ਦਾ ਜਿਹੜਾ ਕਿਰਾਇਆ ਉਹ ਪਾਪਾ ਦੀ ਆਦਤ ਹੈ, ਡੇਲੀ ਬੇਸਿਸ 'ਤੇ ਮੈਨੂੰ ਉਹਨਾਂ ਨੇ 40 ਰੁਪਏ ਦੇਣੇ ਹੈ ਕਿ ਤੂੰ ਤੇਰੇ ਆਟੋ ਦੇ ਪੈਸੇ ਅਸੀਂ ਦੇਣੇ ਆ, ਤੂੰ ਸਾਡੇ ਕੋਲ ਰਹਿ ਰਹੀ ਹੈ, ਬਾਹਰ ਨਹੀਂ ਰਹਿ ਰਹੀ, ਬਾਹਰ ਜਿੱਦਾਂ ਮਰਜ਼ੀ ਖਰਚਾ ਕਰੋ, ਪਰ ਇੱਥੇ ਜਦ ਤੱਕ ਰਹਿ ਰਹੇ ਹੋ ਅਸੀਂ ਤੁਹਾਨੂੰ ਆਟੋ ਦੇ ਡੇਲੀ ਪਾਪਾ ਨੇ ਮੈਨੂੰ 50 ਰੁਪਏ ਦੇਣੇ ਆ।
ਹਾਂ। ਫਿਰ ਤੁਹਾਨੂੰ ਹੁੰਦਾ ਵੀ ਤੁਸੀਂ ਪਾਪਾ ਤੋਂ ਤਾਂ ਰੋਜ਼ 40 ਰੁਪਏ ਲੈ ਲੈਂਦੇ ਹੋ, ਜਿਵੇਂ ਫਾਦਰਸ ਡੇ ਕੱਲ੍ਹ ਲੰਘ ਕੇ ਗਿਆ ਜਾਂ ਕੋਈ ਇਹੋ ਜਿਹਾ, ਜਾਂ ਐਨੀਵਰਸਰੀ ਆਈ ਪੇਰੈਂਟਸ ਦੀ, ਵੀ ਤੁਸੀਂ ਆਪਦੀ ਅਰਨਿੰਗ 'ਚ ਉਹਨਾਂ ਨੂੰ ਕੁਝ ਲੈ ਕੇ ਦਿੰਦੇ ਹੋ?
ਮਤਲਬ ਸਰ ਹਾਂ, ਮਤਲਬ ਕੋਈ ਐਨੀਵਰਸਰੀ, ਕੋਈ ਬਰਥਡੇ ਆਵੇ, ਪਾਪਾ ਮੇਰੇ ਮੰਮਾ ਦਾ ਬਰਥਡੇ ਆ ਹੁਣ ਰੀਸੈਂਟ ਆਉਣਾ, ਮੰਮਾ ਨੇ ਪਹਿਲੇ ਹੀ ਕਹਿ ਤਾ ਮੇਰੇ ਲਈ ਕੋਈ ਕੇਕ ਨਹੀਂ ਆਉਣਾ ਚਾਹੀਦਾ, ਮੈਨੂੰ ਨਹੀਂ ਪਸੰਦ ਕੋਈ ਕੇਕ ਨੇ। ਬਟ ਸਾਨੂੰ ਹੁੰਦਾ ਕਿ ਨਹੀਂ, ਅਸੀਂ ਛੋਟੀ ਛੋਟੀ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਫੈਮਿਲੀ ਮੈਂ ਇੱਕ ਗੈਟ ਟੂਗੇਦਰ ਵੀ ਹੋ ਜਾਂਦਾ, ਨਾਲੇ ਥੋੜ੍ਹਾ ਮਾਹੌਲ ਜਿਹਾ ਬਣ ਜਾਂਦਾ ਕਿ ਠੀਕ ਹੈ ਥੋੜ੍ਹੀ ਪਾਰਟੀ ਕਰ ਲੈ ਬੰਦਾ।
ਹੂੰ ਹੂੰ।
ਪਰ ਸਾਰਾ ਦਿਨ ਪਾਪਾ ਵੀ ਐਗਜ਼ੋਸਟ ਰਹਿੰਦੇ ਨੇ ਜੋ ਆਪਣੇ ਬਿਜ਼ਨਸ ਕਰਕੇ, ਮੰਮਾ ਦਾ ਵੀ ਸਾਰਾ ਦਿਨ ਘਰ 'ਚ ਹੀ ਧਿਆਨ ਹੁੰਦਾ, ਤਾਂ ਐਂ ਹੁੰਦਾ ਕਿ ਥੋੜ੍ਹਾ ਮਾਹੌਲ ਚੇਂਜ ਹੋ ਜਾਏਗਾ। ਆਪਣੇ ਅਕੋਰਡਿੰਗ ਅਸੀਂ ਜਿੰਨਾ ਕਰ ਸਕਦੇ ਹਾਂ ਅਸੀਂ ਆਪਣੇ ਪੇਰੈਂਟਸ ਲਈ ਕਰਦੇ ਹਾਂ, ਮਤਲਬ ਪੇਰੈਂਟਸ ਵੀ ਕਿਤੇ ਨਾ ਕਿਤੇ ਪ੍ਰਾਊਡ ਫੀਲ ਕਰਦੇ ਆ ਕਿ।
ਭਰਾ ਮੰਗਦਾ ਪੈਸੇ, ਖੋਹ ਲੈਂਦਾ?
ਸਰ ਭਰਾ ਮੇਰਾ ਮਤਲਬ ਇੱਦਾਂ ਹੈ ਕਿ ਹਜੇ ਤਾਂ ਉਹ ਛੋਟਾ ਹੀ ਹੈ, ਲਾਸਟ ਈਅਰ 'ਚ ਹੈ।
ਹਾਂ, ਮੈਂ ਤਾਂ ਆਪਦੀ ਭੈਣ ਤੋਂ ਬਹੁਤ ਪੈਸੇ ਲਏ ਛੋਟੇ ਹੁੰਦੇ।
ਉਹ ਮਤਲਬ ਜੇ ਉਹਨੇ ਕੁਛ ਲੈਣਾ ਹੋਵੇ,
ਜੇ ਘਰੋਂ ਮਾਂ ਪਿਓ ਤੋਂ ਨਹੀਂ ਮਿਲੇ ਫਿਰ ਉਹਦੇ ਅੱਗੇ ਇਮੋਸ਼ਨਲ ਡਰਾਮਾ ਕਰੋ ਵੀ ਦੇਖ।
ਸੇਮ ਮੇਰਾ ਬ੍ਰਦਰ ਵੀ ਇੱਦਾਂ ਹੀ ਕਰੂਗਾ, ਦੀਦੀ ਮੈਂ ਤੁਹਾਨੂੰ ਦੇ ਦੂੰਗਾ ਪੈਸੇ ਇਕੱਠੇ ਕਰਕੇ, ਪਲੀਜ਼ ਮੈਨੂੰ ਆਹ ਸ਼ਰਟ ਲੈ ਦਿਓ ਜਾਂ ਮੈਨੇ ਆਹ ਸ਼ੋਪਿੰਗ ਕਰਨੀ ਹੈ, ਮੈਨੂੰ ਆਹ ਚੀਜ਼, ਮੰਮਾ ਨੂੰ ਨਾ ਦੱਸਿਓ ਕਿੰਨੇ ਦੀ ਆਈ ਸੀਗੀ, ਤੁਸੀਂ ਥੋੜ੍ਹੇ ਪੈਸੇ ਦੱਸ ਦਿਓ, ਤੁਹਾਨੂੰ ਮੈਂ ਇਕੱਠੇ ਕਰਕੇ ਫਿਰ ਅੱਜ ਵੀ ਫੋਨ ਆ ਜਾਊਗਾ, ਦੀਦੀ ਮੈਨੂੰ ਆਹ ਚੀਜ਼ ਪਸੰਦ ਆਈ ਹੈ, ਪਲੀਜ਼ ਆ ਮੈਨੂੰ ਲੈ ਦਿਓ, ਤੁਹਾਨੂੰ ਹੌਲੀ ਹੌਲੀ ਕਰਕੇ ਪੈਸੇ ਦਿੰਦਾ।
ਹਾਂ, ਤਾਂ ਦੇਣੇ ਤਾਂ ਕਿਹੜੇ ਹੁੰਦੇ ਆ। ਹਾਂ, ਫਿਰ
ਪੈਸੇ ਤਾਂ ਪਤਾ ਹੀ ਹੈ, ਬ੍ਰਦਰ ਸਿਸਟਰ ਕੋਲੋਂ ਜੇ ਪੈਸੇ ਲੈ ਲਏ ਤਾਂ ਵਾਪਿਸ ਨਾ ਕਦੀ ਨਹੀਂ ਮੁੜਨੇ ਹੋਣੇ। ਕਹੂਗਾ ਕਮਾ ਰਹੇ ਹੋ ਤੁਸੀਂ, ਮੇਰੇ ਲਈ ਇੰਨਾ ਨਹੀਂ ਕਰ ਸਕਦੇ।
ਭਰਾ ਕਿੰਨੇ ਜ਼ਰੂਰੀ ਹੁੰਦੇ ਆ।
ਬਹੁਤ ਜ਼ਰੂਰੀ ਹੁੰਦੇ ਆ, ਮੇਰੇ ਅਕੋਰਡਿੰਗ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਮਤਲਬ ਮੇਰਾ ਬ੍ਰਦਰ ਮੇਰੇ ਤੋਂ 8 ਸਾਲ ਛੋਟਾ ਹੈ, ਜੇ ਮੈਂ ਉਹਦੇ ਨਾਲ ਬਾਜ਼ਾਰ ਜਾ ਰਹੀ ਹਾਂ ਨਾ, ਸਾਨੂੰ ਐਂ ਹੁੰਦਾ ਸੀ ਕਿ ਯਾਰ ਇਹ ਛੋਟਾ, ਇਹਨੂੰ ਥੋੜ੍ਹਾ ਨਾ ਕੋਈ ਇੰਨੀ ਸਮਝ ਹੈ, ਬਟ ਉਹਨੂੰ ਇੰਨੀ ਮਤਲਬ ਉਹਨੂੰ ਇੰਨੀ ਕੁ ਸਮਝ ਆਈ ਹੈ, ਜੇ ਕੋਈ ਮੁੰਡਾ ਸਾਡੇ ਵੱਲ ਦੇਖ ਰਿਹਾ ਨਾ, ਉਹਨੇ ਘੂਰ ਦੇਣਾ। ਅਸੀਂ ਕਈ ਵਾਰ ਪੁੱਛਦੇ ਹਾਂ ਕਿ ਮਾਧਵ ਤੂੰ ਇੰਨਾ ਵੱਡਾ ਹੋ ਗਿਆ ਜਿਹੜਾ ਤੈਨੂੰ ਪਤਾ ਲੱਗ ਜਾਂਦਾ, ਕਹਿੰਦਾ ਕਹੂਗਾ ਦੀਦੀ ਮੈਂ ਘੁੰਮਦਾ ਨਹੀਂ, ਮੈਨੂੰ ਪਤਾ ਨਹੀਂ ਮੁੰਡੇ ਅੱਜ ਕੱਲ੍ਹ ਦੇ ਕਿੱਦਾਂ ਦੇ ਨੇ।
ਹੂੰ
ਮਤਲਬ ਬ੍ਰਦਰ ਕਿਤੇ ਨਾ ਕਿਤੇ ਬਹੁਤ ਇੰਪੋਰਟੈਂਟ ਹੁੰਦਾ life 'ਚ। ਮੈਂ 8 ਜਦ ਤੱਕ ਮੇਰਾ ਬ੍ਰਦਰ ਨਹੀਂ ਹੋਇਆ ਸੀਗਾ, ਮੈਂ ਆਪਣੇ ਕਜ਼ਨ ਨੂੰ ਰੱਖੜੀ ਬੰਨ੍ਹਦੀ ਸੀਗੀ, ਪਰ ਜਦੋਂ ਮੇਰਾ ਬ੍ਰਦਰ ਹੋਇਆ ਅਲੱਗ ਹੀ ਫੀਲਿੰਗ ਸੀਗੀ ਕਿ ਮੇਰਾ ਖੁਦ ਦਾ ਬ੍ਰਦਰ ਆਇਆ ਅਤੇ ਮੈਂ ਮਤਲਬ ਮੈਂ ਆਪਣੇ ਭਰਾ ਨੂੰ ਰੱਖੜੀ ਬੰਨ੍ਹੀ ਹੈ।
ਹੂੰ
ਅਸੀਂ ਸਕੂਲ ਦੇ ਵਿੱਚ ਟੋਫੀਜ਼ ਵੰਡੀਆਂ ਸੀਗੀਆਂ, ਸਾਰੇ ਕਹਿੰਦੇ ਤੁਹਾਡਾ ਬਰਥਡੇ ਹੈ, ਮੇਰੀ ਸਿਸਟਰ ਨੇ ਆਪਣੀ ਕਲਾਸ, ਮੈਂ ਆਪਣੀ ਕਲਾਸ, ਪੂਰੇ ਸਕੂਲ ਦੇ ਵਿੱਚ ਟੀਚਰਸ ਨੂੰ ਮਿਠਾਈ ਵੰਡੀ ਸੀਗੀ ਕਿ ਨਹੀਂ ਮੇਰਾ ਬ੍ਰਦਰ ਹੋਇਆ, ਅਸੀਂ ਤੁਹਾਨੂੰ ਮਤਲਬ ਆਪਣੇ ਵੱਲੋਂ ਸੈਲੀਬ੍ਰੇਟ ਕੀਤਾ ਸੀਗਾ।
ਹੂੰ। ਹਾਂ।
ਔਰ ਫੈਮਿਲੀ ਤਾਂ ਓਬਵੀਅਸਲੀ ਖੁਸ਼ ਸੀ ਕਿ ਮੁੰਡਾ ਹੋਇਆ ਇੰਨੇ ਸਾਲਾਂ ਬਾਅਦ ਉਹਨਾਂ ਦੇ।
ਹੂੰ। ਜੌਬ ਦਾ ਕੋਈ ਮਾੜਾ experience ਹੋ ਜਾਂਦੇ ਆ?
ਜੋਬ ਦਾ ਸਰ ਮਾੜਾ experience, ਹਾਂ ਇੱਕ ਦੋ ਚੀਜ਼ਾਂ ਸੀਗੀਆਂ। ਮੈਂ ਜਦੋਂ ਮੇਰੀ ਫਾਈਲ ਲੱਗੀ ਹੋਈ ਸੀ ਫੋਰਨ ਦੀ, ਮੈਂ nabha ਹੀ ਕੰਮ ਕਰ ਰਹੀ ਸੀਗੀ।
ਹੂੰ
ਕਈ ਵਾਰ ਬੌਸ ਇੱਦਾਂ ਦੇ ਮਿਲ ਜਾਂਦੇ ਨੇ ਜਦੋਂ ਮਤਲਬ ਅੱਜ ਕਿ ਬੌਸ ਨੂੰ ਕੀ ਚਾਹੀਦਾ ਹੁੰਦਾ ਕਿ ਯਾਰ ਇਹ ਮੇਰੇ ਨਾਲ ਫਲਰਟ ਕਰ ਲੇ। ਮੈਨੂੰ ਇਹ ਹੁੰਦਾ ਕਿ ਨਹੀਂ, ਮੈਂ ਆਪਣਾ ਕੰਮ ਕਰ ਰਹੀ ਹਾਂ ਅਤੇ ਮੈਂ ਵਾਪਿਸ ਜਾਣਾ।
ਅੱਛਾ, ਐਂ ਮਿਲਦੇ ਆ ਬੰਦੇ?
ਸਰ, ਬਹੁਤ ਮਿਲਦੇ ਨੇ। ਉਹ ਮੇਰੇ ਨੋਨ 'ਚ ਨੇ ਖੁਦ, ਮੇਰੇ ਫੈਮਿਲੀ ਨੂੰ ਜਾਣਦੇ ਹੈ, ਮੇਰੇ ਫੈਮਿਲੀ ਨੂੰ ਵੀ ਜਾਣਦੇ ਆ।
ਹਾਂ, ਫੈਮਿਲੀ ਵੀ ਜਾਣਦੀ ਹੈ, ਤੇ ਫਿਰ ਵੀ ਉਹਨੇ ਸ਼ਰਮ ਨਹੀਂ ਕੀਤੀ ਬੰਦੇ ਨੇ।
ਮੈਂ ਜੋਬ ਉਹਨੇ ਉਹ ਅੱਜ ਤੱਕ ਵੀ ਸ਼ਰਮ ਨਹੀਂ ਕਰਦਾ। ਉਹਨੇ ਜਦੋਂ ਮੈਂ ਜੋਬ ਛੱਡ ਕੇ ਆਈ ਸੀਗੀ, ਉਸ ਟਾਈਮ ਉਹਨੇ ਕਿਹਾ ਸੀ ਕਿ ਡਿੰਪਲ ਨੂੰ ਕਿਤੇ ਹੋਰ ਲਗਾ ਦਿਓ ਅਤੇ ਉਹ ਫਰੀ ਹੈ। ਹਾਲਾਂਕਿ ਮੈਨੂੰ ਕੋਈ ਦਿੱਕਤ ਨਹੀਂ ਸੀ, ਕਿਉਂਕਿ ਮੈਨੂੰ ਤਾਂ ਪਤਾ ਸੀ ਕਿ ਮੈਂ 2 ਮਹੀਨਿਆਂ ਨੂੰ ਬਾਹਰ ਚਲੇ ਜਾਣਾ, ਉਹ ਤਾਂ ਨਹੀਂ ਮੇਰੀ ਫਾਈਲ ਲੱਗੀ। ਪਰ ਉਹਨੂੰ ਐਂ ਸੀ ਕਿ ਮੇਰੇ ਨਾਲ ਇਹ ਫੋਨ 'ਤੇ ਗੱਲਾਂ ਕਰੇ। ਮੈਂ ਇੱਦਾਂ ਦੀ ਨਹੀਂ ਹੈਗੀ ਕਿ ਮੈਂ ਕਿਸੇ, ਉਹ ਵੀ ਮੇਰੇ ਤੋਂ ਵੱਡਾ, ਮੈਰਿਡ ਹੋ ਤੁਸੀਂ, ਖੁਦ ਨੂੰ ਸ਼ਰਮ ਆਉਣੀ ਚਾਹੀਦੀ ਕਿ ਮੈਂ ਤੁਹਾਡੇ ਤੋਂ ਇੰਨੀ ਛੋਟੀ ਹਾਂ ਅਤੇ ਤੁਸੀਂ ਮੇਰੇ ਨਾਲ। ਉਹਨੇ ਮੈਨੂੰ ਜੋਬ ਤੋਂ ਕੱਢਣ ਲਈ ਟ੍ਰਿਕ ਕੀ ਅਪਣਾਈ ਕਿ ਮੇਰੀ ਜਗ੍ਹਾ 'ਤੇ ਕੁੜੀ ਲੈ ਕੇ ਆਇਆ ਸੇਮ ਵਰਕ ਵਾਸਤੇ, ਕਿ ਆਟੋਮੈਟਿਕਲੀ ਇਹ ਜੋਬ ਛੱਡ ਦੇਗੀ।
ਜਸਟ because ਤੁਸੀਂ ਗੱਲ ਨਹੀਂ ਕਰ ਰਹੇ ਸੀ
ਮੈਂ ਗੱਲ ਨਹੀਂ ਕਰ ਰਹੀ ਸੀ ਔਰ ਉਹਨੇ ਫਾਲਤੂ ਦੀਆਂ ਗੱਲਾਂ ਬਣਾਉਣੀ, ਸਾਰਾ ਕਲੀਅਰ ਸੀਗਾ।
ਔਰ ਇੰਟੈਂਸ਼ਨ ਕਲੀਅਰ ਉਹਦੀਆਂ ਸਮਝ ਆ ਰਹੀਆਂ ਸੀ ਤੁਹਾਨੂੰ।
ਕਿਉਂਕਿ ਮੈਂ ਜਦੋਂ ਮਤਲਬ ਮੈਨੂੰ ਇੰਨਾ ਯਾਦ ਹੈ ਜਦੋਂ ਮੈਨੇ ਕਈ ਵਾਰ ਕੀ ਹੁੰਦਾ ਸੀ, ਉਹਦਾ ਕਜ਼ਨ ਆਉਂਦਾ ਸੀਗਾ ਆਫਿਸ, ਬਾਈ ਚਾਂਸ ਕਈ ਵਾਰ ਮੈਚਿੰਗ ਹੋ ਜਾਂਦੀ ਹੈ ਬੰਦੇ ਦੀ ਕਿਸੇ ਨਾਲ, ਆਪਾਂ ਨੂੰ ਨਹੀਂ ਪਤਾ, ਬੱਸਾਂ ਦੇ ਵਿੱਚ ਡੇਲੀ ਸਫ਼ਰ ਕਰਦੇ ਹਾਂ, ਕਿਸੇ ਨੇ ਬਲੈਕ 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 ਹੁੰਦਾ ਜਾਂ ਵਾਈਟ ਹੁੰਦਾ, ਆਪਾਂ ਨੂੰ ਨਹੀਂ ਪਤਾ ਚੱਲਦਾ।
ਹਾਂ, ਨਹੀਂ ਪਤਾ ਹੁੰਦਾ। ਹਾਂ ਹਾਂ,
ਉਹਨੇ ਗੱਲਾਂ ਹੀ ਬਣਾਉਣੀਆਂ ਸ਼ੁਰੂ ਕੀਤੀਆਂ, ਡਿੰਪਲ ਦੀ ਪੱਕਾ ਉਹਦੇ ਨਾਲ ਕਿਸੇ ਨਾਲ ਗੱਲ, ਉਹਦੇ ਨਾਲ ਗੱਲ ਹੈਗੀ ਹੈ, ਉਹ ਸੇਮ ਕੱਪੜੇ ਪਾ ਕੇ ਆਉਂਦੇ ਨੇ। ਮਤਲਬ ਮੈਂ ਸੋਚਦੀ ਸੀ ਕਿ ਉਸ ਬੰਦੇ ਦਾ ਤਾਂ ਮੇਰੇ ਕੋਲ ਨੰਬਰ ਵੀ ਨਹੀਂ ਹੈਗਾ, ਉਹ ਕਿੱਦਾਂ।
ਤੇ ਤੁਸੀਂ ਪੇਰੈਂਟਸ ਨੂੰ ਨਹੀਂ ਦੱਸਿਆ ਕਦੇ ਵੀ ਇਹ ਬੰਦੇ ਦਾ ਇਹ ਸੋਚ ਹੈ ਇਹ?
ਮੈਂ ਬਾਅਦ 'ਚੋਂ ਜਦੋਂ ਮੈਂ ਜੋਬ ਛੱਡੀ, ਜੋਬ ਛੱਡੀ ਮੈਨੇ, ਉਸ ਤੋਂ ਬਾਅਦ ਮੈਂ ਮੰਮਾ ਨਾਲ ਗੱਲ ਕੀਤੀ ਸੀ ਕਿ ਮੰਮਾ, ਉਹ ਬੰਦਾ ਨਹੀਂ ਸਹੀ ਸੀ, ਮੈਂ ਇਸ ਕਰਕੇ।
ਕੁੜੀਆਂ ਚੁੱਪ ਕਿਉਂ ਰਹਿੰਦੀਆਂ, ਦੱਸਦੀਆਂ ਕਿਉਂ ਨਹੀਂ?
ਮੈਂ ਉਹਨਾਂ ਦੇ ਜਿਨ੍ਹਾਂ ਨੇ ਮੈਨੂੰ ਲਗਾਇਆ ਸੀਗਾ, ਮੈਂ ਉਹਨਾਂ ਨਾਲ ਜ਼ਰੂਰ ਗੱਲ ਕੀਤੀ ਸੀ ਕਿ ਯਾਰ ਉਹਨੂੰ ਕਹੋ ਕਿ ਉਹ ਮੇਰੇ ਪਾਪਾ ਦੇ ਹਾਣ ਦਾ ਹੈ ਅਤੇ ਉਹ ਇੱਦਾਂ ਨਾ ਕਰੇ ਪਲੀਜ਼।
ਮਤਲਬ ਇਹਦੇ 'ਚ ਹਾਂ, ਅੱਛਾ,
ਮੈਂ ਕਿਹਾ ਉਹ ਜਿਵੇਂ ਉਹਨੇ ਮੈਨੂੰ ਬਾਅਦ 'ਚੋਂ ਵੀ ਤੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋਬ ਛੱਡਣ ਤੋਂ ਬਾਅਦ ਵੀ, ਮਤਲਬ ਫਾਲਤੂ ਲੋਕਾਂ ਨੂੰ ਬਕਵਾਸ ਕਰਦਾ ਰਿਹਾ।
ਜੌਬ ਛੱਡਣ ਤੋਂ ਬਾਅਦ ਵੀ। ਮਤਲਬ ਇਹ ਜਿਹੜੀਆਂ ਗੱਲਾਂ ਅਸੀਂ ਰੋਜ਼ ਸੁਣਦੇ ਹਾਂ ਕਿ ਇਹ ਇਹਨਾਂ ਗੱਲਾਂ ਕਰਕੇ ਸ਼ਾਇਦ ਪੇਰੈਂਟਸ ਪਿੱਛੇ ਹਟ ਜਾਂਦੇ ਵੀ ਅਸੀਂ ਆਪਦੀਆਂ ਧੀਆਂ ਨੂੰ ਕੰਮ ਤੇ ਨਹੀਂ ਭੇਜਣਾ। ਮੈਨੂੰ ਲੱਗਦਾ ਜੇ ਥੋੜ੍ਹੀ ਬੋਲਡਨੈਸ ਹੋਰ ਦਿਖਾਵੇ ਕੁੜੀ ਕਿ ਉਹ ਰਾਈਟ ਔਨ the face ਇਹ ਗੱਲ ਕਵੇ ਵੀ ਤੂੰ ਬੰਦ ਕਰ, ਨਹੀਂ ਤੇਰੇ ਚਪੇੜਾਂ ਪੈਣਗੀਆਂ।
ਮੈਂ ਉਹਨੂੰ ਇੱਕ ਲਾਸਟ ਮੈਸੇਜ ਕੀਤਾ ਸੀਗਾ ਕਿ ਸਰ, ਮੈਂ ਐਜ਼ ਅ ਇੰਪਲੋਏ ਆਈ ਹਾਂ, ਚਾਹੇ ਤੁਸੀਂ ਮੇਰੇ ਚਾਚੂ ਦੇ ਫਰੈਂਡ ਹੋ, ਤੁਸੀਂ ਜਾਣਦੇ ਹੋ, ਫੈਮਿਲੀ ਰਿਲੇਸ਼ਨ ਹੈਗਾ, ਬਟ ਮੈਂ ਕਿਹਾ ਕੱਲ੍ਹ ਨੂੰ ਗੱਲ ਬਾਹਰ ਆਏਗੀ, ਤੁਹਾਡੀ ਫੈਮਿਲੀ 'ਚ ਵੀ ਬੇਇੱਜ਼ਤੀ, ਤੁਹਾਡੀਆਂ ਖੁਦ ਦੀਆਂ ਦੋ ਕੁੜੀਆਂ ਨੇ।
ਅੱਛਾ,
ਬੰਦੇ ਨੂੰ ਖੁਦ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਹਾਡੇ ਘਰ ਧੀਆਂ ਹੈਗੀਆਂ ਅਤੇ ਤੁਸੀਂ ਕਿਸੇ ਦੀ ਧੀਆਂ 'ਤੇ ਨਜ਼ਰ ਰੱਖ ਰਹੇ ਹੋ। ਮਤਲਬ ਉਸ ਬੰਦੇ ਦਾ ਫੰਡਾ ਹੀ ਹੈ ਕਿ ਉਹਨੇ ਕੁੜੀਆਂ ਆਫਿਸ 'ਚ ਰੱਖਣੀ ਹੈ, ਗੱਲਾਂ ਮਾਰਨੀਆਂ। ਜਦੋਂ
ਮਤਲਬ ਇਹ ਇੱਕ ਐਗਜ਼ਾਮਪਲ ਹੈ ਕਿ ਇਹੋ ਜਿਹੇ ਬਹੁਤ ਸਾਰੇ ਦਫ਼ਤਰਾਂ 'ਚ ਇਹ ਚੀਜ਼ਾਂ ਵਾਪਰਦੀਆਂ, ਇਹ ਇੱਕ ਨੈਗੇਟਿਵ ਸਾਈਡ ਹੈਗੀ ਹੈ। ਪਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਹੋਰ ਬੋਲਡ ਹੋਣਾ, ਰਾਈਟ ਔਨ the face ਕਹਿਣਾ ਚਾਹੀਦਾ ਵੀ ਬੰਦੇ ਦਾ ਪੁੱਤ ਬਣ ਤੂੰ?
ਮੈਂ ਉਸ ਟਾਈਮ ਥੋੜ੍ਹਾ ਡਰਦੀ ਸੀਗੀ ਕਿ ਮੈਨੂੰ ਐਂ ਸੀ ਕਿ ਨਹੀਂ, ਹਜੇ ਮੈਂ ਇੰਨੀ ਜ਼ਿਆਦਾ ਮੈਂ ਕਿੱਦਾਂ ਬੋਲ ਸਕਦੀ ਹਾਂ, ਮੇਰੀ ਖੁਦ ਦੀ ਬੇਇੱਜ਼ਤੀ ਹੋਏਗੀ, ਬਟ ਹੁਣ ਨਹੀਂ ਮੈਂ ਡਰਦੀ।
ਇਹ ਗੱਲ ਹੈ ਜਿਹੜੀ ਇਹ ਕਹਿਣਾ ਕਿ ਮੈਂ ਕਹਿੰਦਾ ਕਿ ਮੇਰੀ ਉਹ ਭੈਣੋ, ਜਿੰਨੀਆਂ ਤੁਸੀਂ ਕੰਮ ਕਰ ਰਹੇ ਹੋ, ਜੇ ਕੋਈ ਇਹੋ ਜਿਹਾ ਕੰਮ ਹੋ ਰਿਹਾ, ਤੁਹਾਡੀ ਕੋਈ ਬੇਇੱਜ਼ਤੀ ਨਹੀਂ ਹੈ। ਜੇ ਅੱਜ ਇੰਟਰਵਿਊ 'ਚ ਵੀ ਡਿੰਪਲ ਨੇ ਗੱਲ ਹੁਣ ਉਹ ਸੁਣ ਹੀ ਰਿਹਾ ਹੋਣਾ ਬੰਦਾ, ਉਦੋਂ ਤੱਕ ਤਾਂ ਪਹੁੰਚ ਜੂਗੀ ਇਹ, ਕੋਈ ਨਾ ਕੋਈ ਭੇਜੂਗਾ ਵੀ ਸਰ ਆਹ ਦੇਖੋ ਤੁਹਾਡੇ ਜਿਹੜਾ ਸਟਾਰ ਲੱਗਿਆ ਨਾ ਮੱਥੇ ਦੇ ਉੱਤੇ, ਇਹ ਸਾਰੀ ਜ਼ਿੰਦਗੀ ਹੁਣ ਰਹੂਗਾ।
ਜਦ ਹੁਣ ਦੁਬਾਰਾ ਤੋਂ ਜਦੋਂ ਮੈਂਨੇ ਜੋਬ ਸਟਾਰਟ ਕੀਤੀ ਸੀ ਮੀਡੀਆ ਲਾਈਨ 'ਚ, ਮੈਂ ਮੀਡੀਆ ਲਾਈਨ ਛੱਡਤੀ ਸੀਗੀ, ਫਿਰ ਦੁਬਾਰਾ ਤੋਂ ਸ਼ੁਰੂ ਕੀਤੀ, ਕਿਉਂਕਿ ਮੈਨੂੰ ਬਹੁਤ ਸਾਰਿਆਂ ਨੇ ਕਿਹਾ ਕਿ ਤੁਸੀਂ ਜੋ ਆਪਣਾ ਪ੍ਰੋਫੈਸ਼ਨ ਨਾ ਚੇਂਜ ਕਰੋ, ਉਸੀ ਪ੍ਰੋਫੈਸ਼ਨ ਜਾਓ, ਜ਼ੀਰੋ ਤੋਂ ਸਟਾਰਟ ਕਰ ਲਓ, ਕੋਈ ਦਿੱਕਤ ਨਹੀਂ ਹੈਗੀ। ਅਤੇ ਹੁਣ ਬੱਸਾਂ 'ਚ ਜਾਂਦੇ ਹਾਂ ਡੇਲੀ ਬੇਸਿਸ 'ਤੇ, ਬਹੁਤ ਤਰ੍ਹਾਂ ਦੇ ਲੋਕ ਮਿਲਦੇ ਨੇ।
ਬੱਸਾਂ 'ਚ
ਬਹੁਤ ਤਰ੍ਹਾਂ ਦੇ ਮੁੰਡੇ ਸਹੀ ਹੈ, ਮੁੰਡੇ ਬਹੁਤ ਅੱਛੇ ਹੈ, ਪਰ ਆਦਮੀ 40+ ਅੰਕਲਸ ਬਿਲਕੁਲ ਅੱਛੇ ਨਹੀਂ ਹੈਗੇ।
ਮੁੰਡੇ ਸਹੀ ਹੈ,
ਮਤਲਬ ਉਹਨਾਂ ਨਾਲ ਤਾਂ ਬੈਠਣਾ ਵੀ ਆਉਂਦਾ ਕਿ ਯਾਰ ਅਸੀਂ ਖੜ੍ਹੇ ਰਹਿੰਦੇ ਹਾਂ।
ਮਤਲਬ ਤੁਸੀਂ ਜੇ ਕੋਈ ਸੀਟ 'ਤੇ ਦੋ ਸੀਟਾਂ ਖਾਲੀ ਪਈਆਂ, ਇੱਕ 'ਤੇ young ਮੁੰਡਾ ਬੈਠਾ, ਇੱਕ 'ਤੇ ਕੋਈ ਵੱਡੀ ਉਮਰ ਵਾਲਾ ਬੈਠਾ, ਤਾਂ ਤੁਸੀਂ ਇਹ ਪ੍ਰੈਫਰ ਕਰਦੇ ਹੋ ਵੀ ਮੁੰਡੇ ਨਾਲ ਬਹਿ ਜਾਓ ਵੀ ਐਟਲੀਸਟ ਉਹ ਕੋਈ ਹਰਕਤ ਨਹੀਂ ਕਰੂਗਾ।
ਮੈਂ ਮੁੰਡੇ ਨਾਲ ਬੈਠ ਜੂੰਗੀ, ਉਹਨੇ ਮੈਨੂੰ ਕੁਛ ਨਹੀਂ ਕਹਿਣਾ, ਹਰਕਤ ਨਹੀਂ ਕਰੇ, ਕਿਉਂਕਿ ਪਤਾ ਕੁੜੀਆਂ ਬੋਲ ਦੇਣਗੀਆਂ ਜੇ ਕੋਈ ਹਰਕਤ ਕਰੇਗਾ। ਆਦਮੀ ਇੱਦਾਂ ਦੇ ਨੇ, ਮਤਲਬ ਮੈਨੂੰ ਯਾਦ ਹੈ ਕਈ ਵਾਰ ਖੜ੍ਹੇ ਹੁੰਦੇ ਆ ਨਾ, ਉਹ ਪਿੱਛੇ ਇੱਦਾਂ ਲੱਗਦੇ ਨੇ ਕਿ ਮਤਲਬ ਕੀ ਹੋ ਰਿਹਾ, ਬੱਸ ਹੈ, ਤੁਸੀਂ ਸਿੱਧੀ ਤਰ੍ਹਾਂ ਬੈਠ ਖੜ੍ਹੇ ਹੋਵੋ। ਤਾਂ ਵੱਡੀ ਉਮਰ ਦੇ, ਮਤਲਬ ਮੈਂ ਇੱਕ ਵਾਰ ਕੇਕ
ਵੱਡੀ ਉਮਰ ਦੇ ਆਪਾਂ ਪੁੱਠਾ ਸੋਚਦੇ ਹਾਂ ਗੱਲ ਵੀ ਜੇ ਕੋਈ ਸਿਆਣੀ ਉਮਰ ਦਾ ਹੈ ਤਾਂ ਐਟਲੀਸਟ ਉਹ ਪ੍ਰੋਟੈਕਟਿਵ ਹੋਊਗਾ।
ਨਹੀਂ, ਪਰ ਮੈਨੂੰ ਸ਼ੁਰੂ 'ਚ ਇਹ ਲੱਗਦਾ ਸੀ ਕਿ ਨਹੀਂ ਮੁੰਡੇ ਗਲਤ ਹੁੰਦੇ ਆ।
ਬੱਸਾਂ ਅਨਸੇਫ ਹੈ ਫਿਰ?
ਕਿਤੇ ਨਾ ਕਿਤੇ ਹੈਗੀਆਂ, ਪਰ ਅੱਜ ਮੈਂ
ਉਹ ਹੁਣ ਤਾਂ ਇਹ ਹੋ ਗਿਆ ਵੀ ਜਿੰਨੀਆਂ ਸਵਾਰੀਆਂ ਕਹਿੰਦੇ ਉਨੀਆਂ ਹੀ ਬਿਠਾਉਂਦੇ ਆ, ਫਿਰ ਉਵੇਂ ਹੀ ਪੂਰੀ ਭੀੜ ਪੈਣ ਲੱਗ ਗਈ।
ਨਹੀਂ, ਹੁਣ ਦੁਬਾਰਾ ਤੋਂ ਫਿਰ ਉਹੀ ਚੀਜ਼ਾਂ ਸ਼ੁਰੂ ਹੋ ਗਈਆਂ, ਉਹੀ ਪੂਰੀਆਂ ਬੱਸਾਂ ਭਰੀਆਂ ਹੁੰਦੀਆਂ ਨੇ।
ਫਿਰ ਤੁਸੀਂ ਪਟਿਆਲਿਓਂ nabha ਜਾਂਦੇ ਹੋ, ਪੂਰੀ ਭਰੀ ਹੁੰਦੀ ਹੈ ਬੱਸ?
ਪੂਰੀ ਬੱਸ ਸ਼ਾਮ ਨੂੰ ਕਈ ਵਾਰ ਨਹੀਂ ਹੁੰਦਾ ਰਸ਼ ਇੰਨਾ।
ਫਿਰ ਤੁਸੀਂ ਤਾਂ ਹੁਣ ਰੈਗੂਲਰ ਹੋ ਜਿਵੇਂ, ਫਿਰ ਉਹ ਜਾਣ ਪਛਾਣ ਹੋ ਜਾਂਦੀ ਕੰਡਕਟਰ ਨਾਲ।
ਮੈਂ ਕੰਡਕਟਰ ਖੁਦ ਸੀਟ ਦੇ ਦਿੰਦੇ ਕਿ ਮੈਡਮ ਤੁਸੀਂ।
ਦੇ ਦਿੰਦੇ, ਉਹੀ ਤਾਂ ਕਹਿ ਰਿਹਾ ਮੈਂ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਰੋਜ਼ ਵਾਲੀ ਸਵਾਰੀ ਹੈ, ਵੀ ਭੈਣੇ ਤੁਸੀਂ ਇੱਥੇ ਬਹਿ ਜਾਓ, ਕੋਈ ਗੱਲ ਨਹੀਂ।
ਹੁਣ ਮਤਲਬ ਇੱਦਾਂ ਹੈ ਕਿ ਕਿੰਨੇ ਸਾਲਾਂ ਤੋਂ ਪਹਿਲਾਂ ਜੋਬ ਸਟੱਡੀ ਸੀਗੀ ਯੂਨੀਵਰਸਿਟੀ ਦੇ ਵਿੱਚ, ਅਤੇ ਹੁਣ ਉਹ ਸੇਮ ਡਰਾਈਵਰਸ ਹੈਗੇ ਨੇ, ਉਹ ਸੀਟ ਦੇ ਦਿੰਦੇ ਨੇ। ਬਟ ਜੇ ਕਈ ਵਾਰ ਨਵੇਂ ਆ ਜਾਂਦੇ ਨੇ ਤਾਂ ਫਿਰ ਐਂ ਹੁੰਦਾ ਕਿ ਯਾਰ ਮੁੰਡੇ ਜਿੱਥੇ ਖੜ੍ਹੇ ਨਾ ਉੱਥੇ ਜਾ ਕੇ ਖੜ੍ਹੇ ਹੋ ਜਾਓ, ਆਦਮੀਆਂ ਨਾਲ ਨਹੀਂ ਖੜ੍ਹੇ ਹੋਣਾ ਬਿਲਕੁਲ ਵੀ। ਮਤਲਬ ਕਿਤੇ ਨਾ ਕਿਤੇ ਅਨਸੇਫ ਲੱਗਦਾ ਕਿ ਉਹ ਸਹੀ ਨਹੀਂ ਹੈਗੇ ਬੰਦੇ।
ਮੇਰੇ ਵਾਸਤੇ ਬੜੀ ਵੱਡੀ ਸਰਪ੍ਰਾਈਜ਼ ਦੀ ਗੱਲ ਹੈ। ਖੈਰ ਮੈਂ ਸਾਰਿਆਂ ਨੂੰ, ਇਹ ਡਿੰਪਲ ਦੇ ਆਪਣੇ ਤਜਰਬੇ ਨੇ, ਅਸੀਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿ ਰਹੇ, ਪਰ ਇਹ ਬਹੁਤ ਵੱਡੀ ਗੱਲ ਹੈ। ਬੱਸਾਂ punjab ਦੀਆਂ ਦੇ ਵਿੱਚ ਕਿਤੇ ਵੀ ਜਾਓ, ਇਹ ਅਸੀਂ ਵੀ ਫੇਸ ਕੀਤਾ, ਚੀਜ਼ਾਂ ਦੇਖੀਆਂ ਨੇ, ਮੈਟਰੋ ਦੇ ਵਿੱਚ ਬਹੁਤ ਕੁਝ ਵਾਪਰਦਾ, ਪਰ ਜੇ ਬੰਦਾ ਆਪ ਤਕੜਾ ਰਹੇ ਮੈਨੂੰ ਲੱਗਦਾ ਹੈ ਨਾ, ਉੱਥੇ ਵੀ ਐਪਲੀਕੇਬਲ ਹੁੰਦਾ ਕਿ ਜੇ ਕੁਝ ਗਲਤ ਹੁੰਦਾ ਉੱਥੇ ਬੋਲੋ ਤੁਸੀਂ, ਇਹ ਨਾ ਸੋਚੋ ਵੀ ਬੇਇੱਜ਼ਤੀ ਬਦਨਾਮੀ ਨਹੀਂ ਹੋ ਰਹੀ ਇਹਦੇ ਨਾਲ।
ਦੋ ਤਿੰਨ ਵਾਰ ਦੋ ਤਿੰਨ ਵਾਰ ਇੰਸੀਡੈਂਟਸ ਹੋਏ ਆ ਤਾਂ ਬੋਲ ਦੇਈਦਾ ਕਿ ਥੋੜ੍ਹਾ ਧਿਆਨ ਨਾਲ ਖੜ੍ਹੇ ਹੋ ਜਾਓ।
ਫਿਰ ਲੋਕ ਆਲੇ ਦੁਆਲੇ ਵਾਲੇ ਸਾਥ ਦਿੰਦੇ ਆ।
ਜ਼ਰੂਰ ਦਿੰਦੇ ਆ, ਬੋਲਣ ਲੱਗ ਜਾਂਦੇ ਨੇ ਕਿ ਤੁਸੀਂ ਕੁੜੀਆਂ ਨੂੰ ਕਿਉਂ ਇੱਦਾਂ ਤੰਗ ਕਰ ਰਹੇ ਹੋ ਜਾਂ ਖੜ੍ਹੇ। ਕਈ ਕੁੜੀਆਂ ਨਾਲ ਵੀ ਹੁੰਦਾ, ਕੁੜੀਆਂ ਚੀਕ ਚਿਹਾੜਾ ਪਾ ਲੈਂਦੀਆਂ ਹੁੰਦੀਆਂ ਕਈ ਵਾਰ ਬੱਸ ਦੇ ਵਿੱਚ। ਇੱਕ ਵਾਰ ਬੈਗ ਗਿਰ ਗਿਆ ਸੀ ਗਲਤੀ ਨਾਲ, ਉਹ ਕੁੜੀ ਨੇ ਪੂਰੀ ਬੱਸ ਅੱਧਾ ਘੰਟਾ ਖੜ੍ਹਾਈ ਰਹੀ ਕਿ ਇਹ ਬੰਦਾ ਬਾਹਰ ਜਾਏਗਾ ਫਿਰ ਬੱਸ ਚੱਲੇਗੀ। ਮਤਲਬ ਗਲਤੀ ਨਾਲ ਬੈਗ ਗਿਰਿਆ, ਬਟ ਕੁੜੀਆਂ ਅੱਜ ਕੱਲ੍ਹ ਬੋਲਦੀਆਂ ਨੇ ਡੇਲੀ ਬੇਸਿਸ 'ਤੇ।
ਹਾਂ,
ਕਈ ਵਾਰ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ, ਸਵੇਰੇ ਸਵੇਰੇ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ।
ਨੰਬਰ ਵੀ ਫੜਾਉਂਦੇ ਆ ਬੱਸਾਂ 'ਚ, ਜਿਵੇਂ ਪਹਿਲਾਂ ਦੇ ਜ਼ਮਾਨੇ 'ਚ ਹੁੰਦਾ ਸੀ ਪਰਚੀ 'ਤੇ ਲਿਖ ਕੇ, ਹੁਣ ਇਹ ਹਰਕਤਾਂ ਨਹੀਂ ਹੁੰਦੀਆਂ।
ਨਹੀਂ, ਹੁਣ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ, ਕਿਉਂਕਿ ਜਗ੍ਹਾ ਹੀ ਨਹੀਂ ਹੁੰਦੀ ਖੜ੍ਹਨ ਦੀ ਅਤੇ ਉਹਨਾਂ ਨੇ ਨੰਬਰ ਤਾਂ ਕਾਹਦੇ
ਨੰਬਰ ਕਿੱਥੋਂ ਫੜਾਉਣਾ।
ਤੇ ਇਹ ਗੱਲਾਂ ਘਰੇ ਦੱਸਦੇ ਹੋ ਫਿਰ ਜਾ ਕੇ ਵੀ ਮੰਮਾ ਅੱਜ ਆਹ ਹੋਇਆ ਮੇਰੇ ਨਾਲ, ਪਾਪਾ ਅੱਜ ਐ ਹੋਇਆ?
ਪਾਪਾ ਨੂੰ ਵੀ ਮੰਮਾ ਨੂੰ ਵੀ ਦੱਸਦੇ, ਬਸ ਉਹਨਾਂ ਨੂੰ ਇਹ ਹੁੰਦਾ ਕਿ ਆਰਾਮ ਨਾਲ ਜਾਇਆ ਕਰੋ, ਲੇਟ ਹੋ ਜਾਓ ਫੋਨ ਕਰ ਦਿਓ ਆਫਿਸ ਦੇ ਵਿੱਚ, ਬਟ ਇੱਦਾਂ ਨਹੀਂ ਕਿ ਪੂਰੀ ਭਰੀ ਹੋਈ ਹੈ ਬੱਸ ਤੇ ਤੁਸੀਂ ਚਲੇ ਜਾਵੋ ਤੇ ਬਾਅਦ 'ਚੋਂ ਤੁਹਾਡੇ ਨਾਲ ਕੁਛ ਨਾ ਕੁਛ ਹੋ ਜਾਵੇ।
ਫਿਰ ਉਹ ਸ਼ਾਮ ਨੂੰ ਫੋਨ ਆਉਂਦਾ ਹਨੇਰਾ ਪਏ ਤੇ ਲੇਟ ਹੋ ਗਏ ਆਫਿਸ ਤੋਂ, ਕਿੱਥੇ ਹੋ, ਕਿੱਥੇ ਪਹੁੰਚ ਗਏ?
ਕਈ ਵਾਰ ਹਾਂਜੀ, ਹਾਂਜੀ, ਇੱਦਾਂ ਹੁੰਦਾ ਕਈ ਵਾਰ 7-8 ਵੱਜ ਜਾਂਦੇ ਨੇ। ਵੈਸੇ ਤਾਂ 5 ਵਜੇ ਆਫ ਹੋ ਜਾਈਦਾ ਆਪਣਾ, ਪਰ ਫਿਰ ਵੀ ਜੇ ਲੇਟ ਹੋ ਤਾਂ ਫੋਨ ਆ ਜਾਂਦਾ ਕਿ ਆਰਾਮ ਨਾਲ। ਜੇ ਕਈ ਵਾਰ ਹੁੰਦਾ ਕਿ ਜ਼ਿਆਦਾ ਲੇਟ ਹੋ ਰਿਹਾ, ਫਿਰ ਮੰਮਾ ਕਹਿਣਗੇ ਕਿ ਉੱਥੇ ਹੀ ਸਟੇ ਕਰ ਲਓ ਤੇ ਵਾਪਿਸ 9 ਵਜੇ ਤਾਂ ਜਾਣਾ ਵੀ ਥੋੜ੍ਹਾ ਜਿਹਾ ਅਨਸੇਫ ਹੋ ਜਾਂਦਾ ਰਾਤ ਨੂੰ।
ਤੇ ਕੈਨੇਡਾ ਜਾਣਾ ਸੀ ਜਦੋਂ ਫਾਈਲ ਲਾਈ ਸੀ?
ਨਹੀਂ ਸਰ, ਆਸਟ੍ਰੇਲੀਆ ਦੀ ਫਾਈਲ ਲੱਗੀ ਹੋਈ ਸੀ।
ਫਿਰ ਗੱਲ ਬਣੀ ਨਹੀਂ?
ਨਹੀਂ, ਫਿਰ ਮੇਰੀ ਹੋਇਆ ਨਹੀਂ ਸੀ। ਫਿਰ ਉਸ ਤੋਂ ਬਾਅਦ ਹੁਣ ਤਾਂ ਸਰ ਮਤਲਬ ਫਾਇਦਾ ਨਹੀਂ ਹੈਗਾ, ਹੁਣ ਘਰਦਿਆਂ ਨੇ ਹੁਣ ਵਿਆਹ ਹੀ ਕਰ ਦੇਣਾ।
ਤਾਂ ਹੁਣ ਜਾਣਾ? ਕਿੱਡਾ ਸਟ੍ਰੇਟ ਫਾਰਵਰਡ ਜਿਹਾ ਆਨਸਰ ਹੈ। ਬਹੁਤ ਧੰਨਵਾਦ ਡਿੰਪਲ, ਤੁਸੀਂ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ। ਸਾਡੇ ਵਾਲੇ ਦੇ ਇਸ ਸ਼ੋਅ ਦੇ ਵਿੱਚ dimple sachdeva ਸਾਡੀ ਕੁਲੀਗ, ਅਸੀਂ ਇਸ ਸੀਰੀਜ਼ ਦੇ ਵਿੱਚ ਸਾਡੀ ਫੀਲਡ ਦੇ ਨਾਲ ਜੁੜੇ ਹੋਏ ਤਕਰੀਬਨ ਹਰ ਬੰਦੇ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਐਪੀਸੋਡ ਦੇ ਜ਼ਰੀਏ ਧੀਆਂ ਦਾ, ਕੁੜੀਆਂ ਦਾ ਐਸਪੈਕਟ, ਸੋਸ਼ਲ ਐਸਪੈਕਟ, ਨੌਕਰੀ ਤੇ ਫੇਸ ਕੀਤੀਆਂ ਜਾਣ ਵਾਲੀਆਂ ਡਿਫਿਕਲਟੀਜ਼, ਟਰਾਂਸਪੋਰਟੇਸ਼ਨ ਕਿੰਨੀ ਕੁ ਸਾਡੀ ਸੁਖਾਲੀ ਹੈ, ਚੰਗੀ ਹੈ, ਇਹਦੇ ਉੱਤੇ ਵੀ ਚਾਨਣਾ ਪਾਇਆ। ਭਰਾ ਕਿੰਨੇ ਜ਼ਰੂਰੀ ਨੇ ਜ਼ਿੰਦਗੀ ਦੇ ਵਿੱਚ, ਇੱਕ ਭੈਣ ਦੇ ਨਜ਼ਰੀਏ ਤੋਂ ਡਿੰਪਲ ਨੇ ਇਸ ਬਾਰੇ ਜ਼ਿਕਰ ਕੀਤਾ ਹੈ। ਧੰਨਵਾਦ।